ਮੈਂ ਕੀ ਨਾ ਅੰਜ ਮੇਰਾ ਨਾਮ ਅਨੀਤਾ ਹੈ ਜੀ ਜੀ ਕਹਦਾ ਤੇ ਵਾਹਿਬਿਰ ਮੇ ਲੋ ਰਹੋ ਹੈਲਮਟ ਦਿੱਤੇ ਜਾ ਰਹੇ ਇਹ ਬਹੁਤ ਵਧੀਆ ਮੁਹੀਮਾ ਜੋ ਕਿ ਹਰ ਇੱਕ ਬੰਦੇ ਨੂੰ ਅੱਜ ਹੈਲਮਟ ਦਿੱਤੇ ਜਾ ਰਹੇ ਆ ਤੇ ਇੱਕ ਇੱਕ ਹਰ ਬੰਦੇ ਦੀ ਸੇਫਟੀ ਹੈ ਹੈਲਮਟ ਪਹਿਨਣਾ ਬਹੁਤ ਜ਼ਰੂਰੀ ਆ ਔਰ ਹਰ ਕਿਸੇ ਨੂੰ ਹੈਲਮਟ ਪਾ ਕੇ ਹੀ ਡਰਾਈਵ ਕਰਨਾ ਚਾਹੀਦਾ ਆ ਕਿਉਂਕਿ ਇਹਦੇ ਵਿੱਚ ਹੀ ਆਪਣੀ ਔਰ ਦੂਜੇ ਬਾਕੀ ਸਾਰੇ ਜਿੰਨੇ ਵੀ ਲੋਕ ਹੈਗੇ ਆ ਸਭ ਦੀ ਭਲਾਈ ਆ ਤੇ ਐਕਸੀਡੈਂਟ ਤੋਂ ਬਚਿਆ ਜਾ ਸਕੇ ਔਰ ਸਾਡੀ ਜਿੰਨੀ ਵੀ ਸਿਹਤ ਨੂੰ ਰਹ ਗਿਆ ਸਹੀ ਰਹਿ ਜਾ ਦੋ ਪਹੀਆ ਵਾਹਨ ਆ ਗਏ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਦੋ ਪਹੀਆ ਵਾਹਨ ਵਾਲਿਆਂ ਨੂੰ ਸਾਰਿਆਂ ਨੂੰ ਇਹ ਜੀ ਆ ਕਿ ਤੁਸੀਂ ਆਪਣੀ ਹੈਲਮਟ ਪਾ ਕੇ ਹੀ ਹਮੇਸ਼ਾ ਡਰਾਈਵ ਕਰੋ ਮੇਰਾ ਨਾਮ ਹੈ ਜੀ ਪੰਕਜ ਠਾਕਰ ਕੀ ਕਹਿਣਾ ਚਾਹੁੰਦੇ ਹਨ ਵੀ ਇਹ ਹੈਲਮਟ ਦਿੱਤੇ ਜਾ ਰਹੇ ਸਰ ਬਹੁਤ ਵਧੀਆ ਅਬਰਾਲਾ ਜੀ ਸੇਫਟੀ ਵਾਸਤੇ ਮਹਾਵੀਰ ਮਿੱਲ ਵੱਲੋਂ ਦਿੱਤੇ ਜਾ ਰਹੇ ਆ ਜੀ ਤੇ ਸਾਰਿਆਂ ਦੀ ਸੇਫਟੀ ਹੈ ਜੀ ਦੇ ਵਾਸਤੇ ਮੋਬਾਈਲ ਕੰਮ ਕਰ ਰਿਹਾ ਹੈ ਮਹਾਵੀਰ ਮੇਲ ਜਿਹੜੇ ਦੋ ਗਾਹਾਂ ਚੱਈਆਂ ਦੋ ਪਹੀਆ 10 ਚਲਾਉਂਦੇ ਹੈਗੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਜੀ ਆਪਣਾ ਸੇਫਟੀ ਆਪਣੇ ਹੱਥਾਂ ਆ ਮਤਲਬ ਸਾਰੇ ਲਾ ਕੇ ਹੈਲਮਟ ਚਲਾਣ ਇਹ ਵਧੀਆ ਐਫਰਟਸ ਹੈ ਜਿਹੜਾ ਹਜ਼ਾਰਾਂ ਜਨਮ ਹੈਲਮਟ ਤੇ ਬਿਨਾਂ ਜਾ ਰਹੀਆਂ ਹਨ ਉਹਨਾਂ ਬਚਾਉਣ ਦਾ ਬਹੁਤ ਵਧੀਆ ਉਪਰਾਲਾ ਆ ਜਿਹੜੇ ਹੈਲਮਟ ਨਹੀਂ ਪਹਿਨਦੇ ਬੰਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੈਲਮਟ ਪਹਿਨਣਾ ਬਹੁਤ ਜ਼ਰੂਰੀ ਹੈ ਆਪਣੀ ਸੁਰੱਖਿਆ ਲਈ ਤੇ ਨਹੀਂ ਪਹਿਨਦੇ ਉਹਨਾਂ ਨੂੰ ਵੀ ਜ਼ਰੂਰ ਪਹਿਨਣਾ ਚਾਹੀਦਾ ਹੈਲਮਟ ਅੱਜ ਅੰਦਰਲੇ ਚੌਕ ਦੇ ਵਿੱਚ ਹੈਲਮਟ ਬਣਦੇ ਗਏ ਆ ਕੀ ਕਹਿਣਾ ਚਾਹਗੇ ਇਹ ਮੈਂ ਇਹ ਜਿਹੜਾ ਹੈਲਮਟ ਜਿਹੜੇ ਬੰਡੇ ਬਣਾ ਨੇ ਬਹੁਤ ਹੀ ਸਲੱਗ ਦਾ ਜੋ ਕੰਮ ਆ ਇਹ ਜਿਹੜਾ ਹੈ ਕਈ ਕੀਮਤੀ ਜਾਨਾਂ ਜਿਹੜੀਆਂ ਨੇ ਬਚਨੀਆਂ ਦੇ ਵਿੱਚ ਤੇ ਇਹ ਤਿੰਨ ਚਾਰ ਕੈਂਪ ਅੱਗੇ ਲਗਾ ਚੁੱਕੇ ਆ ਚਾਰ ਕੈਂਪ ਆ ਪੰਜਵਾਂ ਦਾ ਕੈਂਪ ਸੀ ਤੇ ਜਿੱਥੇ 50 ਹੈਲਮਟ ਜਿਹੜੇ ਆ 50 50 ਹੈਲਮਟ ਜਿਹੜੇ ਬਣ ਰਹੇ ਆ ਤੇ ਜਾਂ ਕਈਆਂ ਨੂੰ ਇਹਦੇ ਵਿੱਚ ਜਿਹੜੇ ਆ ਬਹੁਤ ਜ਼ਿਆਦਾ ਵੇਖਿਆ ਮੈਂ ਕਿ ਜਿਹੜੇ ਹੈਲਮਟ ਪਾ ਰਹੇ ਆ ਤੇ ਉਹ ਆਪਣੇ ਆਪ ਨੂੰ ਸੇਫਟੀ ਬਖੂਸ ਕਰ ਰਿਹਾ ਤੇ ਅਸੀਂ ਗਾਂਵ ਗਾਂਵ ਜਾ ਕੇ ਦੱਸਾਂਗੇ ਇਹੜਾ ਹੈਲਮਟ ਹੈ ਬਹੁਤ ਜ਼ਰੂਰੀ ਆ ਇਹਨੂੰ ਕੋਈ ਮਜਬੂਰੀ ਨਹੀਂ ਸਮਝਣਾ ਵੀ ਇਥੋਂ ਲਲਿਆ ਜਿਆਜਾ ਆਪਾਂ ਕਰ ਰੱਖਤਾ ਕੋਈ ਉਹ ਕਹਿ ਰਹੇ ਵੀ ਇਨੀ ਕਟੋ ਘਾਟ ਦਾ 15 ਬੰਦਿਆ 20 ਬੰਦਿਆਂ ਨੂੰ ਜਿਹੜਿਆ ਹੈਲਮਟ ਪੈਨਨ ਪੈਨਣ ਵਾਸਤੇ ਕਵਾਂਗੇ ਕਿ ਜਦੋਂ ਵੀ ਡਰਾਈਵਿੰਗ ਕਰਨੀ ਆ ਹੈਲਮਟ ਜ਼ਰੂਰ ਪਹਿਨਣਾ ਕਿਉਂ ਪਹਿਲੇ ਹੈਲਮਟ ਪਹਿਨੋ ਫੇਰ ਜਾ ਕੇ ਸਕੂਟਰ ਨੂੰ ਕਿੱਕ ਮਾਰੋ ਆਪਣੀ ਤੋਏ ਸੇਫਟੀ ਆ ਜਦੋਂ ਜਿੰਨੀ ਵੀ ਸੇਫਟੀ ਵਧ ਰਹੀ ਹੈ ਹੈਲਮਟ ਦੀ ਆ 70% ਜਿਹੜਾ ਸਾਡੇ ਹੈਡ ਇੰਜਰੀ ਜਿਹੜੀ ਵੱਜਦੀ ਆ ਜਦੋਂ ਕੋਈ ਐਕਸੀਡੈਂਟ ਹੁੰਦਾ ਤੇ ਜੇ ਆਪਾਂ ਅਣਗਹਿਲੀ ਕਰਦੇ ਆਂ ਉਹ ਜਿਹੜੇ ਕੀਮਤੀ ਜਾਣਾਂ ਜਾਂਦੀਆਂ ਨੇ ਇਹ ਹੈਲਮਟ ਸਾਡੀ ਬਹੁਤ ਸੁਰੱਖਿਆ ਕਰਦਾ ਆ ਰੋਡ ਸੇਫਟੀ ਦੇ ਵਿੱਚ ਇਹ ਜਿਹੜੀ ਬਹੁਤ ਵੱਡਾ ਕਦਮਾਂ ਮਾਂ ਵੀ ਸੁਪਨੇ ਮਿਲਦਾ ਇਹਨਾਂ ਨੇ ਜਿਹੜਾ ਹੈਲਮਟ ਇਦਾਂ ਦੇ ਹੋਰ ਹੀ ਮੈਂ ਬੇਨਤੀ ਕਰੂੰਗਾ ਜਿਹੜੇ ਕੋਈ ਹੋਰ ਕੰਪਨੀਆਂ ਨੇ ਅੱਗੇ ਆ ਕੇ ਇਹੋ ਜਿਹਾ ਪ੍ਰਾਮੇ ਕਰਨ ਕਿ ਜਿਹੜਾ ਲੋਕਾਂ ਦੀ ਸੇਫਟੀ ਵਾਸਤੇ ਚਾ ਰੱਖਿਆ ਜਾਵੇ ਸਾਰਿਆਂ ਨੂੰ ਨਮਸਕਾਰ ਜੀ ਮੈਂ ਪ੍ਰਦੀਪ ਦਵਾਲ ਵਰਦਮਨ ਯਾਨਾ ਥਰਡ ਲਿਮਿਟੇਡਸ ਦੇ ਵਿੱਚ ਕੰਮ ਕਰ ਰਿਹਾ ਹਾਂ ਔਰ ਅਸੀਂ ਰੋਡ ਸੇਫਟੀ ਦੇ ਕੈਂਪ ਲਾ ਰਹੇ ਹਾਂ ਪਿਛਲੇ ਅਸੀਂ ਕਈ ਦਿਨਾਂ ਤੋਂ ਕੈਂਪ ਲਾ ਰਹੇ ਜਿਹਦੇ ਚਾਰ ਕੈਂਪ ਅਸੀਂ ਲਾ ਚੁੱਕੇ ਹਾਂ ਔਰ ਅਗਲਾ ਅੰਝਮਾ ਕੈਂਪ ਔਰ ਫਾਈਨਲ ਕੈਂਪ ਉਹ KFC ਚੌਂਕ ਜਲੰਧਰ ਰੋਡ ਸਿੰਗੜੀ ਵਾਲਾ ਲੱਗੇਗਾ 3 ਕੋਈ ਦੀ 17 ਤਰੀਕ ਔਰ ਟਾਈਮ ਇਹੀ ਸ਼ਾਮ ਨੂੰ 5 ਤੋਂ 6 ਵਜੇ ਤੱਕ ਔਰ ਮੇਰੀ ਸ਼ਹਿਰ ਵਾਸੀਆਂ ਨੂੰ ਪਲੱਸ ਯੰਗਸਟਰ ਨੂੰ ਇਹ ਖਾਸ ਬੇਨਤੀ ਹੈ ਕਿ ਕਿਰਪਾ ਕਰਕੇ ਰੋਡ ਦੇ ਉੱਤੇ ਰੋਡ ਸੇਫਟੀ ਦਾ ਧਿਆਨ ਪੂਰਾ ਰੱਖੋ ਹਮੇਸ਼ਾ ਹੈਲਮਟ ਪਾ ਕੇ ਰੱਖੋ ਔਰ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਕੇ ਕੋਈ ਵੀ ਗੱਡੀ ਨਾ ਚਲਾਓ ਚਾਹ ਮੋਟਰਸਾਈਕਲ ਹੋਵੇ ਚਾਹ ਸਕੂਟਰ ਹੋਵੇ ਨਸ਼ੇ ਵੀ ਕਈ ਤਰ੍ਹਾਂ ਦੇ ਹਨ ਜਿਹੜੇ ਕਿ ਕਾਮਨ ਨਸ਼ਾ ਤਾਂ ਸ਼ਰਾਬ ਹੀ ਹੈ ਚਰਾ ਪੀ ਕੇ ਬੰਦੇ ਦੀ ਸਪੀਡ ਜ਼ਿਆਦਾ ਹੀ ਹੋ ਜਾਂਦੀ ਹੈ ਫਿਰ ਕੋਈ ਨਾ ਕੋਈ ਐਕਸੀਡੈਂਟ ਹੋ ਜਾਂਦਾ ਤਾਂ ਕਿਰਪਾ ਕਰਕੇ ਨਸ਼ਿਆਂ ਤੋਂ ਦੂਰ ਰਹੋ ਸੇਫ ਡਰਾਈਵ ਕਰੋ ਸੇਫ ਆਪਣੇ ਆਪ ਨੂੰ ਸੁਰੱਖਿਅਤ ਰੱਖੋ ਔਰ ਹਮੇਸ਼ਾ ਹੈਲਮਟ ਪਾ ਕੇ ਸੜਕ ਸੁਰੱਖਿਆ ਦਾ ਪਾਲਨ ਸਤਿ ਸ੍ਰੀ ਅਕਾਲ ਜੀ ਅਸੀਂ ਵਰਤਮਾਨ ਤੋਂ ਹਾਂ ਅਸੀਂ ਸੁਰੱਖਿਅਤ ਪ੍ਰੋਜੈਕਟ ਮੁਹਿੰਮ ਟ੍ਰੈਫਿਕ ਸੇਫਟੀ ਵਾਸਤੇ ਲਗਾਇਆ ਹੈ ਜਿਹੜਾ ਕਿ ਅਸੀਂ ਪੁਲਿਸ ਮਹਿਕਮੇ ਦੇ ਸਹਿਯੋਗ ਨਾਲ ਅਸੀਂ ਇੱਥੇ ਗੀਅਰਸ ਵੰਡ ਤੇ ਆ ਰਹੇ ਹਾਂ ਨਾਲ ਅਸੀਂ ਜਾਗਰੂਕਤਾ ਪੈਦਾ ਕਰ ਰਹੇ ਹਾਂ ਅੱਜ ਅਸੀਂ ਨਲੋਈਆ ਚੌਂਕ ਦੇ ਵਿੱਚ ਹਾਂ ਅਸੀਂ ਇਸ ਤਰ੍ਹਾਂ ਦੇ ਪੰਜ ਟੈਂਪ ਪਹਿਲਾਂ ਲਗਾ ਚੁੱਕੇ ਹਾਂ ਚੰਡੀਗੜ੍ਹ ਬਾਈਪਾਸ ਅਸੀਂ ਲਗਵਾਇਆ ਸੀਗਾ ਮਾਲਪੁਰ ਅੱਡੇ ਅਸੀਂ ਲਗਾਇਆ ਸੀਗਾ ਫਗਵਾੜਾ ਚੌਂਕ ਅਸੀਂ ਲਗਵਾਇਆ ਸੀਗਾ ਤੇ ਹੋਰ ਦੋ ਜਗ੍ਹਾ ਅਸੀਂ ਲਗਵਾਇਆ ਤੇ ਇਹਦੇ ਨਾਲ ਅਸੀਂ ਇਹ ਹੀ ਜਾਗਰੂਕਤਾ ਪੈਦਾ ਕਰਨਾ ਚਾਹੁੰਦੇ ਆ ਕਿ ਸਾਡੇ ਨਾਲ ਨਾਗਰਿਕ ਜਿਹੜੇ ਵੀ ਸੜਕ ਤੇ ਉਤਰਨ ਤੋਂ ਆਪਣੇ ਗੈਸ ਜ਼ਰੂਰ ਪਾ ਕੇ ਉਤਰਨ ਟੂ-ਵీలਰ ਰਾਈਡਰ ਹੈਲਮਟ ਪਾਣਾ ਜਿੱਦਾਂ ਬਹੁਤ ਹੀ ਜ਼ਰੂਰੀ ਔਰ ਲਾਜ਼ਮੀ ਹੈਗਾ ਸਾਨੂੰ ਪਾਣਾ ਚਾਹੀਦਾ ਇਹਦੇ ਨਾਲ ਅਸੀਂ ਬੜੀ ਬੜੀ ਦੁਰਘਟਨਾ ਤੋਂ ਬਚ ਸਕਦੇ ਆ ਐਸੀ ਕਰਕੇ ਅਸੀਂ ਕੁਝ ਹੈਲਮਟ ਦੀ ਵੰਡ ਕਰਾਈ ਹੈ ਅੱਜ ਅਸੀਂ ਇੱਥੇ 60 ਹੈਲਮਟ ਮੇਲ ਦੇ ਤੇ 10 ਹੈ ਫੀਮੇਲ ਦੇ ਵੰਡੇ ਆ ਲੋਕਾਂ ਨੂੰ ਅਸੀਂ ਜਾਗਰੂਕ ਕੀਤਾ ਹੈ ਤੇ ਸਾਰੇ ਨਾਗਰਿਕਾਂ ਨੂੰ ਸਾਡਾ ਇਹ ਸੰਦੇਸ਼ ਹੈਗਾ ਕਿ ਜਦ ਵੀ ਤੁਸੀਂ ਸੜਕ ਤੇ ਉਤਰੋ ਆਪਣੀ ਸੁਰੱਖਿਆ ਵਾਸਤੇ ਹੈਲਮਟ ਜ਼ਰੂਰ ਪਾਓ